ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ, ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਮੌਜੂਦ ਨੇ। ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ ਪੁਲਿਸ ਛਾਉਣੀ ਦੇ ਵਿੱਚ ਯੂਨੀਵਰਸਿਟੀ ਦੇ ਗੇਟ ਤਬਦੀਲ ਕਰਤੇ, ਤੁਸੀਂ ਵਿਦਿਆਰਥੀਆਂ ਦੇ ਰੋਹ ਦੇ ਨਾਲ ਉਹ ਗੇਟ ਤੋੜ ਕੇ ਵੀ ਅੰਦਰ ਲੰਘ ਕੇ ਆਏ ਸੀ, ਕਿਸ ਤਰੀਕੇ ਦੇ?
ਮੇਰਾ ਖਿਆਲ ਹੈ ਕਿ ਬਹੁਤ ਹੀ ਇੱਕ ਸ਼ਰਮਨਾਕ ਆ ਕਿ ਇਹੋ ਜਿਹੇ ਅਦਾਰਿਆਂ ਨੂੰ ਬਚਾਉਣਾ ਸਾਰੇ ਪ੍ਰਸ਼ਾਸਨ ਦੀ, ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਸਰਕਾਰਾਂ ਆਪਣੀ ਨਾਕਾਮੀ ਨਹੀਂ ਉਹ ਬਚਾ ਸਕੀਆਂ, ਆਪ ਉਹਨੂੰ ਖਤਮ ਕਰ ਰਹੀਆਂ। ਤੇ ਲੋਕ ਉੱਠ ਕੇ, ਜੋ ਨੌਜਵਾਨ ਜਿਹੜੇ ਸਟੂਡੈਂਟ ਆ, ਜਿਨ੍ਹਾਂ ਨੂੰ ਪਤਾ ਕਿ ਸਾਡੀ ਆਉਣ ਵਾਲੀ ਸਾਡੀ ਪੀੜ੍ਹੀ ਦੀ ਬਹੁਤ ਵੱਡੀ ਲੋੜ ਹੈ ਐਜੂਕੇਸ਼ਨ, ਤੇ ਉਹ ਬਚਾਉਣ ਵਾਸਤੇ ਆਏ ਤੇ ਉਹਨੂੰ ਵੀ ਰੋਕਿਆ ਜਾ ਰਿਹਾ। ਜੇ ਪੰਜਾਬ ਤੋਂ ਹਰੇਕ ਜਗ੍ਹਾ ਤੋਂ ਕੋਈ ਗਰੀਬ ਮਾਤੜ ਉੱਠ ਕੇ ਆਪਣਾ ਪੈਸੇ ਖਰਚ ਕੇ ਇੱਥੇ ਪਹੁੰਚ ਰਿਹਾ ਕਿ ਇਹਨਾਂ ਦਾ ਸਮਰਥਨ ਕਰਨ ਵਾਸਤੇ, ਤੇ ਉਹਨੂੰ ਰੋਕਿਆ ਜਾ ਰਿਹਾ, ਉੱਤੇ ਡੰਡੇ ਵਰ੍ਹਾਏ ਜਾ ਰਹੇ ਆ, ਉਹਨੂੰ ਥਾਣਿਆਂ 'ਚ ਲਿਜਾਇਆ ਜਾ ਰਿਹਾ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ। ਤੇ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਸ਼ਰਮਨਾਕ ਹੈ, ਇੱਕ ਲੋਕਤੰਤਰ ਜਿਹੜਾ ਇੱਕ ਲੋਕਾਂ ਦਾ ਅਧਿਕਾਰ ਹੈ ਆਪਣਾ ਰੋਸ ਪ੍ਰਗਟ ਕਰਨ ਦਾ, ਉਹ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਮਾਰਿਆ ਵੀ ਜਾ ਰਿਹਾ ਤੇ ਰੋਣ ਵੀ ਨਹੀਂ ਦਿੱਤਾ ਜਾ ਰਿਹਾ।
ਜੋ ਕੁਝ ਬਾਪੂ ਜੀ ਰਾਤ ਹੋਇਆ, ਕਿਸ ਤਰੀਕੇ ਇਹ ਵਿਦਿਆਰਥੀ ਜਿਹੜੇ ਆਪਣੇ ਸਟੇਜ ਦਾ ਸਿਸਟਮ ਸਪੀਕਰ ਲੈ ਕੇ ਆਏ ਕਿ ਬਹੁਤ ਖੱਜਲ ਖੁਆਰੀ ਹੋਣੀ ਪਈ, ਉਸ ਤੋਂ ਬਾਅਦ ਸਵੇਰੇ ਤੜਕਸਾਰ ਜਿਹੜੇ ਬਹੁਤ ਹੋਸਟਲਾਂ ਦੀਆਂ ਵਿਦਿਆਰਥਣਾਂ ਸੀ ਘਰਾਂ ਤੋਂ ਆਈਆਂ, ਆਈ ਕਾਰਡਾਂ ਸਮੇਤ ਵੀ ਨਹੀਂ ਆਉਣ ਦਿੱਤਾ ਗਿਆ, ਉਹ ਕਿਸ ਤਰੀਕੇ ਦੇ?
ਮੇਰਾ ਖਿਆਲ ਹੈ ਕਿ ਬਹੁਤ ਧੱਕੇਸ਼ਾਹੀ ਦਾ ਇੱਕ ਇੰਤਹਾ ਹੋ ਗਈ ਹੈ ਕਿ ਜਿਹੜੇ ਸਟੂਡੈਂਟ ਆ ਜਾਂ ਜਿਹੜੇ ਵੀ ਆ ਰਹੇ ਉਹਨਾਂ ਨੂੰ ਸਮਰਥਨ ਕਰਨ। ਇੱਕ ਲੋਕਤੰਤਰ ਆ, ਇੱਕ ਪਾਸੇ ਤੁਸੀਂ ਕਹਿ ਰਹੇ ਦੇਸ਼ ਆ, ਤੇ ਇੱਥੇ ਲੋਕਤੰਤਰ 'ਚ ਲੋਕਾਂ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਆ, ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਲੋਕਾਂ ਦੀ ਮੰਗ ਨੂੰ ਤੁਸੀਂ ਇੱਦਾਂ ਜ਼ਬਰ ਨਾਲ ਦਬਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਠੀਕ ਗੱਲ ਨਹੀਂ ਗੀ। ਉਹਦੇ ਨਾਲ ਇਹ ਮਸਲੇ ਹੋਰ ਵਿਗੜਦੇ ਆ ਹੋਰ। ਤੇ ਇਸ ਕਰਕੇ ਮੈਂ ਤੇ ਪ੍ਰਸ਼ਾਸਨ ਨੂੰ ਵੀ, ਇਹ ਸਰਕਾਰਾਂ ਨੂੰ ਵੀ ਅਪੀਲ ਕਰਦੇ ਆ ਕਿ ਆਪੋ ਆਪਣੀ ਜ਼ਿੰਮੇਵਾਰੀ ਸਮਝਾ ਲਓ, ਲੋਕਾਂ ਕੋਲ ਸਿੱਖਿਆ ਨਾ ਖੋਹੋ, ਲੋਕਾਂ ਕੋਲ ਸਿਹਤ ਸਹੂਲਤਾਂ ਨਾ ਖੋਹੋ, ਲੋਕਾਂ ਨੂੰ ਇੰਨਾ ਤੰਗ ਨਾ ਕਰੋ ਕਿ ਉਹ ਤੁਹਾਡੇ ਨੂੰ ਨਫ਼ਰਤ ਕਰਨ ਲੱਗ ਪੈਣ।
ਜਿਸ ਤਰੀਕੇ ਪੰਜਾਬੀ ਦਾਅਵਾ ਠੋਕਦੇ ਨੇ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਜਿਸ ਤਰੀਕੇ ਦੇ ਫਰਮਾਨ ਆਉਣ ਲੱਗੇ, ਫਿਰ ਕਿਸ ਤਰੀਕੇ ਦਾਅਵੇ ਠੋਕੇ ਜਾਣਗੇ ਯੂਨੀਵਰਸਿਟੀ ਦੀਆਂ ਜਿਹੜੀਆਂ ਸੈਨੇਟ ਭੰਗ ਕਰਨ ਦੇ? ਹਾਲਾਂਕਿ ਵਿਦਿਆਰਥੀਆਂ ਦੇ ਰੋਹ ਨੇ ਵਾਪਸ ਕਰਾਇਆ, ਪਰ ਜਿਸ ਤਰੀਕੇ ਦੇ ਫੈਸਲੇ ਆ ਰਹੇ ਨੇ ਉਹ ਕਿਵੇਂ ਦੇਖਦੇ?
ਨਹੀਂ, ਮੇਰਾ ਖਿਆਲ ਹੈ ਕਿ ਚੰਡੀਗੜ੍ਹ ਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਤੇ ਪੰਜਾਬ ਦਾ ਹੱਕ ਬਣਦਾ ਸੀ। ਠੀਕ ਹੈ, ਸਾਡੀ ਲੀਡਰਸ਼ਿਪ ਨੇ ਆਪਣੀ ਸੱਤਾ ਦੀ ਭੁੱਖ ਵਾਸਤੇ ਉਹਨਾਂ ਤੇ ਪਹਿਰਾ ਨਹੀਂ ਦਿੱਤਾ, ਉਹਨਾਂ ਨੂੰ ਉਹਨਾਂ ਦੇ ਹੱਕਾਂ ਨੂੰ ਨਹੀਂ ਚੰਡੀਗੜ੍ਹ ਨਹੀਂ ਲੈ ਸਕੇ। ਪਰ ਹੁਣ ਮੇਰੇ ਖਿਆਲ ਨੌਜਵਾਨੀ ਜਾਗ ਚੁੱਕੀ ਆ, ਹੁਣ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਲੜਾਈ ਲੜਨੀ ਚਾਹੀਦੀ ਹੈ। ਇਹ ਸਾਡੀ ਰਾਜਧਾਨੀ ਆ, ਇਹ ਸਾਡਾ ਬਹੁਤ ਵੱਡੀ ਸਾਡੀ ਇਤਿਹਾਸਕ ਸਾਡੇ ਪੰਜਾਬ ਨਾਲ ਸੰਬੰਧ ਰੱਖਦੀ ਆ। ਇਸ ਕਰਕੇ ਇਹ 'ਤੇ ਵੀ ਸਾਡਾ ਅਧਿਕਾਰ ਆ ਤੇ ਸਾਨੂੰ ਮਿਲਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ ਕਿ ਪਿਛਲੀਆਂ ਸਰਕਾਰਾਂ ਦੀ ਗਲਤੀ ਆ ਕਿ ਹਾਲਾਤ ਇਸ ਤਰੀਕੇ ਦੇ ਬਣੇ, 2021 ਦੇ ਵਿੱਚ ਵੀ ਵਿਦਿਆਰਥੀਆਂ ਨੂੰ ਧਰਨੇ ਤੇ ਬੈਠਣਾ ਪਿਆ ਸੀ?
ਮੇਰੇ ਖਿਆਲ ਸਾਡੇ ਜਿੰਨੇ ਵੀ ਧਾਰਮਿਕ ਆਗੂ ਲਾ ਲਓ, ਰਾਜਨੀਤਿਕ ਲੋਕਾਂ ਦੀ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਲੋਕ ਉਹਨਾਂ ਨੂੰ, ਸਰਕਾਰ ਉਹਨਾਂ ਕੋਲ ਹੈ ਤੇ ਉਹਨਾਂ ਨੇ ਪੰਜਾਬ ਦੇ ਹੱਕਾਂ ਹਕੂਕਾਂ ਨੂੰ ਉਹਨਾਂ ਤੇ ਪਹਿਰੇਦਾਰੀ ਕਰਨੀ ਸੀ, ਉਹਨਾਂ ਨੂੰ ਸੇਫ ਰੱਖਣਾ ਸੀ। ਪਰ ਮੇਰਾ ਖਿਆਲ ਹੈ ਕਿ ਜਦੋਂ ਉਹ ਹੀ ਚੋਰ ਹੀ ਕੁੱਤੀ ਨਾਲ ਰਲ ਜੇ ਤੇ ਫਿਰ ਮੇਰਾ ਖਿਆਲ ਹੈ ਕਿ ਰੱਬ ਹੀ ਰਾਖਾ ਵਾ। ਪਰ ਜੋ ਹਾਲਾਤ ਅੱਜ ਪੰਜਾਬ ਦੇ ਆ, ਬਹੁਤ ਮਾੜੇ ਦੌਰ 'ਚ ਲੰਘ ਰਿਹਾ ਪੰਜਾਬ। ਪਰ ਇੱਕ ਉਮੀਦ ਹੈ ਕਿ ਜਦੋਂ ਇਹੋ ਜਿਹੇ ਨੌਜਵਾਨ ਉੱਠ ਖਲੋਂਦੇ ਆ, ਜਦੋਂ ਇਹੋ ਜਿਹੀਆਂ ਮੂਵਮੈਂਟਾਂ ਉੱਠ ਖਲੋਂਦੀਆਂ, ਫਿਰ ਉਹ ਜਿਹੜਾ ਇਸ ਭ੍ਰਿਸ਼ਟਾਚਾਰ ਲੀਡਰਸ਼ਿਪ ਆ ਜਾਂ ਇਹੋ ਜਿਹਾ ਸਿਸਟਮ ਆ, ਉਹਨੂੰ ਤਹਿਸ ਨਹਿਸ ਕਰਕੇ ਕੋਈ ਵਧੀਆ ਸਿਸਟਮ ਕੱਢ ਦਿੰਦਾ।
ਪੰਜਾਬ ਦੀਆਂ ਸਿਆਸੀ ਧਿਰਾਂ ਨੂੰ ਕਿਸ ਤਰੀਕੇ ਦੇਖਦੇ ਹੋ? akali dal, ਕਾਂਗਰਸ, ਹਾਲਾਂਕਿ ਸੱਤਾ ਧਿਰ ਪਾਰਟੀ ਵੀ ਇਸ ਦਾ ਵਿਰੋਧ ਕਰ ਰਹੀ ਹੈ ਕਿ ਵਿਦਿਆਰਥੀ ਦਾ ਸਮਰਥਨ ਕਰ ਰਹੇ ਨੇ ਕਿ ਸ਼ਡਿਊਲ ਜਾਰੀ ਕੀਤਾ ਜਾਵੇ ਸੈਨੇਟ ਚੋਣਾਂ ਦਾ।
ਮੇਰਾ ਖਿਆਲ ਹੈ ਕਿ ਪੰਜਾਬ ਦੀਆਂ ਜੇ ਰਾਜਨੀਤਿਕ ਧਿਰਾਂ ਦੀ ਗੱਲ ਕਰੀਏ ਤੇ ਜੇ ਉਹ ਸੁਚੇਤ ਹੁੰਦੀਆਂ, ਉਹ ਆਪਣੇ ਪੰਜਾਬ ਪ੍ਰਤੀ ਉਹਨਾਂ ਦੇ ਵਫਾਦਾਰੀ ਹੁੰਦੀ, ਤੇ ਮੇਰਾ ਖਿਆਲ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੁੰਦੇ। ਨੌਜਵਾਨਾਂ ਨੂੰ ਇਹ ਤਾਂ ਆਪਣੀਆਂ ਪੜ੍ਹਾਈਆਂ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਇਹਨਾਂ ਲੋਕਾਂ ਨੂੰ ਇੱਥੇ ਰੋਡਾਂ 'ਤੇ ਨਾ ਰੁਲਣਾ ਪੈਂਦਾ। ਇਸ ਕਰਕੇ ਸਾਰੀ ਇਹ ਸਾਡੀ ਲੀਡਰਸ਼ਿਪ ਦੀ ਜਿਹੜੀ ਨਾਕਾਮੀ, ਬੇਈਮਾਨੀ ਜਾਂ ਲਾ ਲਓ ਲੋਭ, ਸੱਤਾ ਦੀ ਭੁੱਖ ਜਾਂ ਲੋਭ ਲਾਲਚ, ਉਹਦੀ ਵਜ੍ਹਾ ਨਾਲ ਹੀ ਸਾਰਾ ਇਹ ਸੰਤਾਪ ਭੋਗ ਰਹੇ ਹਾਂ ਅਸੀਂ।
ਜਿਹੜੇ ਕਹਿ ਦਿੰਦੇ ਨੇ ਨੌਜਵਾਨੀ ਆ ਜਿਹੜੀ ਰਸਤੇ ਤੋਂ ਭਟਕੀ ਹੋਈ ਆ, ਅੱਜ ਇਕੱਠੇ ਹੋਏ ਨੇ, ਬੈਰੀਕੇਡ ਵੀ ਲਾ ਲਏ, ਉਹ ਵੀ ਪੁੱਟ ਕੇ ਸੁੱਟ ਦਿੱਤੇ, ਜਿਸ ਤਰੀਕੇ ਜਦੋਂ ਦਿੱਲੀ ਨੂੰ ਗਏ ਸੀ, ਉਹ ਕਿਸ ਤਰੀਕੇ ਦੇਖਦੇ ਹੋ?
ਫਿਰ ਇਹ ਨੌਜਵਾਨਾਂ ਨੂੰ ਫਿਰ ਮਜਬੂਰਨ ਤੇ ਉਹ ਇਹੋ ਜਿਹੀਆਂ ਗੰਦੀ ਸਿਆਸਤ ਨੂੰ, ਗੰਦੇ ਕਾਨੂੰਨਾਂ ਨੂੰ ਜਾਂ ਜਿਹੜੇ ਸਾਡੇ ਮਨੁੱਖਤਾ ਵਿਰੁੱਧ ਜਿਹੜੀਆਂ ਚੀਜ਼ਾਂ, ਉਹਨਾਂ ਨੂੰ ਤੋੜਨ ਵਾਸਤੇ ਫਿਰ ਨੌਜਵਾਨਾਂ ਨੂੰ ਤੇ ਫਿਰ ਉੱਠਣਾ ਹੀ ਪੈਂਦਾ, ਤੇ ਉਹ ਫਿਰ ਜੋ ਤੋੜਦੇ ਆ ਤੇ ਫਿਰ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਤੇ ਹੁਣ ਉਹਨਾਂ ਕੋਲ ਹੋਰ ਕੋਈ ਚਾਰਾ ਹੀ ਨਹੀਂ ਕਿ ਜਦੋਂ ਤੁਸੀਂ ਕੋਈ ਉਹਨਾਂ ਨੂੰ ਕਿਸੇ ਪਾਸੇ ਨਿਆਂ ਨਹੀਂ ਦਿਓਗੇ ਤੇ ਫਿਰ ਨੌਜਵਾਨਾਂ ਨੂੰ ਤੇ ਸੰਘਰਸ਼ ਕਰਨਾ ਪਊਗਾ ਜੀ।
ਤੁਹਾਨੂੰ ਇਹ ਕਿਸ ਤਰੀਕੇ ਲੱਗਦਾ ਕਿ ਵਾਰ-ਵਾਰ ਪੰਜਾਬ ਨੂੰ ਜਾਂ ਤਾਂ ਦੇਖਿਆ ਜਾਂਦਾ ਕਿ ਇਸ ਦੇ ਵਿੱਚ ਖੂਨ ਉਬਾਲਾ ਮਾਰਦਾ ਕਿ ਪਹਿਲਾਂ ਕਾਨੂੰਨ ਲਿਆਂਦੇ, ਖੇਤੀ ਕਾਨੂੰਨ, ਉਹ ਵਾਪਸ ਕਰਾਏ, ਫਿਰ BBMB ਦੇ ਉੱਪਰ ਜਿਹੜੇ ਹੱਕ ਜਤਾ ਲਏ, ਅੱਜ ਯੂਨੀਵਰਸਿਟੀ ਨੂੰ ਪੈ ਗਏ।
ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦਾ ਫਰਮਾਨ ਹੈ, ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ। ਇਹ ਜਿੰਨਾ ਜਿੰਨਾ ਸਾਨੂੰ ਤੰਗ ਕਰਨਗੇ, ਠੀਕ ਹੈ ਕਿ ਅਸੀਂ ਕੁਛ ਹੱਦ ਤੱਕ ਤੇ ਸਹਿ ਗਏ, ਪਰ ਹੁਣ ਜਦੋਂ ਸਾਡੇ ਗਲ ਨੂੰ ਹੱਥ ਪਾ ਲੈਣਗੇ ਤੇ ਫਿਰ ਮੇਰਾ ਖਿਆਲ ਹੈ ਕਿ ਇਹ ਤੇ ਬਰਦਾਸ਼ਤ ਯੋਗ ਨਹੀਂ ਗੀ। ਇਸ ਵਾਸਤੇ ਸਾਨੂੰ ਕੁਛ ਵੀ ਕੁਰਬਾਨੀ ਕਰਨੀ ਪਊ ਪੰਜਾਬ ਦੇ ਲੋਕਾਂ ਨੂੰ, ਉਹ ਕਰਨ ਵਾਸਤੇ ਤਿਆਰ ਆ, ਕਰਦੇ ਵੀ ਆਏ ਆ। ਪੰਜਾਬ ਦੀ ਉਹ ਹੋਂਦ ਹਸਤੀ ਨੂੰ ਬਚਾਉਣ ਵਾਸਤੇ ਸਾਡੇ ਵੱਡੇ ਵਡੇਰਿਆਂ ਨੇ ਬਹੁਤ ਖੂਨ ਵਹਾਇਆ ਤੇ ਇਹਦੇ ਵਾਸਤੇ ਅਸੀਂ ਵੀ ਜੋ ਨੌਜਵਾਨ ਸੰਘਰਸ਼ ਕਰ ਰਹੇ ਸੀ ਉਹਨਾਂ ਦਾ ਸਾਥ ਵੀ ਦੇ ਰਹੇ, ਅਸੀਂ ਵੀ ਜੋ ਸਾਡੀ ਜ਼ਿੰਮੇਵਾਰੀ ਲੱਗੂਗੀ ਅਸੀਂ ਉਹ ਪੂਰੀ ਨਿਭਾਵਾਂਗੇ।
ਵਿਦਿਆਰਥੀਆਂ ਦੇ ਮੋਰਚੇ ਦੇ ਵਿੱਚ ਇਕੱਠ ਦੇਖ ਕੇ ਲੱਗਦਾ ਕਿ ਸਰਕਾਰ ਨੂੰ ਪਿੱਛੇ ਹਟ ਕੇ ਫੈਸਲਾ ਬਦਲ ਕੇ ਚੋਣਾਂ ਕਰਵਾਉਣੀਆਂ ਪੈਣਗੀਆਂ ਸੈਨੇਟ ਦੀਆਂ?
ਮੈਂ ਤਾਂ ਸੋਚਦਾ ਕਿ ਉਹਨੂੰ ਸਮਾਂ ਰਹਿੰਦਿਆਂ ਪਹਿਲਾਂ ਹੀ ਮੰਨ ਲੈਣਾ ਚਾਹੀਦਾ ਸੀ, ਪਰ ਮੇਰਾ ਖਿਆਲ ਹੈ ਕਿ ਅੱਜ ਜੋ ਸਾਰਾ ਪੰਜਾਬ ਉੱਠ ਖੜਾ ਹੋਇਆ ਤੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਸੀ ਕਿ ਸਮਝ ਕੇ ਫਟਾਫਟ ਇਹਨਾਂ ਦਾ ਚੋਣਾਂ ਦਾ ਐਲਾਨ ਕਰਨਾ ਚਾਹੀਦਾ। ਹੋਰ ਵੀ ਜਿਹੜੀਆਂ ਮੰਗਾਂ ਵਾ ਪੰਜਾਬ ਦੀਆਂ, ਉਹਨਾਂ 'ਤੇ ਧਿਆਨ ਦੇਣਾ ਚਾਹੀਦਾ, ਨਾ ਕਿ ਜ਼ਬਰ ਨਾਲ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਬਹੁਤ ਧੰਨਵਾਦ ਬਾਪੂ ਜੀ। ਤਾਂ ਇਸ ਵਕਤ akali dal ਵਾਰਸ ਪੰਜਾਬ ਦੇ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਉਹਨਾਂ ਨੇ ਕੁਝ ਪੁਰਾਣੀਆਂ ਸਰਕਾਰਾਂ ਦੇ ਉੱਪਰ ਵੀ ਨਿਸ਼ਾਨੇ ਸਾਧੇ ਨੇ ਕਿ ਜੇਕਰ ਉਹਨਾਂ ਨੇ ਸਮੇਂ ਸਿਰ ਪੰਜਾਬ ਦੇ ਹੱਕਾਂ ਦੇ ਉੱਪਰ ਜਿਹੜਾ ਪਹਿਰਾ ਦਿੱਤਾ ਹੁੰਦਾ, ਅੱਜ ਵਿਦਿਆਰਥੀਆਂ ਨੂੰ ਇਕੱਠਾ ਨਹੀਂ ਹੋਣਾ ਪੈਣਾ ਸੀ। ਉਹ ਕਹਿੰਦੇ ਕਿ ਇਸ ਵਿਦਿਆਰਥੀਆਂ ਦੇ ਰੋਹ ਤੋਂ ਲੱਗਦਾ ਕਿ ਜਲਦ ਸਰਕਾਰ ਨੂੰ ਪਿੱਛੇ ਹਟ ਕੇ ਸੈਨੇਟ ਚੋਣਾਂ ਕਰਵਾਉਣੀਆਂ ਪੈਣਗੀਆਂ।